ਸ਼ੁਕਰ ਹੈ ਮਾਲਕਾ ਡਾਕਟਰ ਸਾਹਿਬ ਨੂੰ ਅਸੀਂ ਜਿੱਦਾਂ ਮਿਲ ਕੇ ਆਏ ਆਂ ਔਰ ਉਹਨਾਂ ਨੇ ਦੱਸਿਆ ਵੀ ਕੱਲ ਨਾਲੋਂ ਕਾਫੀ ਬੈਟਰ ਆ ਮਤਲਬ ਕੱਲ ਜਿੱਦਾਂ ਕੋਈ ਵੀ ਉਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ ਹੁਣ ਅੱਜ ਕਾਫੀ ਬੈਟਰ ਹੋਇਆ ਕਿਉਂਕਿ ਉਹਨਾਂ ਦੇ ਬੀਪੀ ਚ ਬੀਪੀ ਚ ਸੁਧਾਰ ਹੋਇਆ ਆ ਔਰ ਉਹਨਾਂ ਨੇ ਜਿੱਦਾਂ ਆਪ ਸਾਹ ਲੈਣਾ ਸ਼ੁਰੂ ਕੀਤਾ ਆ ਤੇ ਇਹ ਆ ਵੀ ਕੱਲ ਨਾਲੋਂ ਕਾਫੀ ਬੈਟਰ ਹੈ ਸੋ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਅਰਦਾਸਾਂ ਬੇਨਤੀਆਂ ਕਰੋ ਕਿਉਂਕਿ ਡਾਕਟਰ ਸਾਹਿਬ ਨੇ ਵੀ ਇਹ ਹੀ ਕਿਹਾ ਕਿ ਤੁਸੀਂ ਅਰਦਾਸ ਕਰੋ ਅਰਦਾਸ ਚ ਬਹੁਤ ਪਾਵਰ ਆ ਔਰ ਬਹੁਤ ਬੈਸਟ ਟਰੀਟਮੈਂਟ ਦੇ ਰਹੇ ਸੋ ਸਾਡੀ ਇਹੋ ਦੁਆ ਹੈ ਕਿ ਕਿਉਂਕਿ ਅੱਜ ਬਹੁਤ ਪੋਜ਼ਿਟਿਵ ਕੀਤਾ ਉਹਨਾਂ ਨੇ ਕਿਉਂਕਿ ਕੱਲ ਜਿੱਦਾਂ ਅਸੀਂ ਸਾਰੇ ਹੀ ਸਾਡੇ ਕੋਲ ਆਪਸ ਵਿੱਚ ਵੀ ਗੱਲਬਾਤ ਕਰਨ ਲਈ ਕੋਈ ਹੈ ਨਹੀਂ ਸੀਗਾ ਕਿ ਅਸੀਂ ਮਨ ਲੈ ਕੇ ਲੰਗੀ ਜਾਂ ਕਿਸੇ ਨੂੰ ਕੀ ਕਵਾਂਗੇ ਅਸੀਂ ਆਪਸ ਵਿੱਚ ਵੀ ਨਹੀਂ ਸੀ ਬੋਲਦੇ ਪਰ ਅੱਜ ਹੁਣ ਜਿੱਦਾਂ ਅਸੀਂ ਡਾਕਟਰ ਸਾਹਿਬ ਕੋਲ ਉੱਪਰ ਮਿਲ ਕੇ ਆਏ ਆਂ ਰਾਜਵੀਰ ਨੂੰ ਹੀ ਦੇਖ ਕੇ ਆਏ ਮੈਂ ਤੇ ਡਾਕਟਰ ਸਾਹਿਬ ਨੇ ਕਾਫੀ ਪੋਜ਼ਿਟਿਵ ਕੀਤਾ ਆ ਸੋ ਮਾਲ ਕਿਰਪਾ ਕਰਨਾ ਅੱਜ ਦੁਬਾਰਾ ਇੱਕ ਵਾਰ ਉਹ ਸੀਟੀ ਸਕੈਨ ਸਾਰਾ ਕਰਨਗੇ ਤੇ ਮੈਨੂੰ ਲੱਗਦਾ ਵੀ ਅਰਦਾਸਾਂ ਕੰਮ ਕਰ ਰਹੀਆਂ ਆ ਲੋਕਾਂ ਦੀ ਬਿਲਕੁਲ ਤੁਸੀਂ ਹਸਪੀਟਲ ਜਦੋਂ ਸਵੇਰੇ ਆਏ ਹੋ ਤੁਸੀਂ ਇੱਕ ਵੀਡੀਓ ਵੀ ਸਾਂਝੀ ਕੀਤੀ ਕਿ ਜਿਹੜੀ ਫੇਕ ਖਬਰਾਂ ਫਲਾਈਆਂ ਜਾ ਰਹੀਆਂ ਨੇ ਉਸ ਦੇ ਬਾਰੇ ਵੀ ਪਲੀਜ਼ ਉਹ ਹੀ ਸੀਗਾ ਕਿਉਂਕਿ ਦੇਖੋ ਮੈਨੂੰ ਲੱਗਦਾ ਕਿ ਬੜੀ ਜ਼ਰੂਰ ਤਾਂ ਸਾਨੂੰ ਆਪਾਂ ਨੂੰ ਕਿਉਂਕਿ ਉਹ ਬੜਾ ਵੱਡਾ ਇੱਕ ਕਲਾਕਾਰ ਆਰਟਿਸਟ ਆ ਇੱਕ ਮਾਗਦਾ ਪੁੱਤ ਆ ਬੱਚੇ ਆ ਉਹਦੇ ਸਾਰਾ ਪਰਿਵਾਰ ਆ ਤੇ ਮਿਲਦਾ ਕਿ ਕੋਈ ਐਸਾ ਵਿਲਾ ਹੋਣਾ ਚਾਹੀਦਾ ਵੀ ਜਿੱਥੇ ਤੁਸੀਂ ਆਪਣਾ ਸਵਾਰਥ ਛੱਡ ਕੇ ਮਤਲਬ ਇਹਨੂੰ ਹੀ ਖੜਦਾ ਕਹਿੰਦੇ ਆ ਹੋਰ ਖੜਨ ਦਾ ਮਤਲਬ ਇਹ ਨਹੀਂ ਕਿ ਤੁਸੀਂ ਹਰ ਜਗ੍ਹਾ ਵੀਜ਼ ਹੀ ਪਾ ਲਈ ਜਾਓ ਸੋ ਕਿਉਂਕਿ ਉਹ ਜਿਹੜਾ ਆਰ ਆਈ ਪੀ ਜਾਂ ਲੋਕ ਆਪਣੇ ਕੋਲੋਂ ਪੋਸਟਰ ਬਣਾ ਬਣਾ ਕੇ ਪਾਈ ਜਾ ਰਹੇ ਉਹ ਚੀਜ਼ਾਂ ਫਿਰ ਬਹੁਤ ਜ਼ਿਆਦਾ ਜਿਹੜੇ ਲੋਕ ਬਾਹਰ ਬੈਠੇ ਆ ਜਾਂ ਜਿਹੜੇ ਪਰਵਾਰਕ ਰਿਸ਼ਤੇਦਾਰ ਬਾਹਰ ਬੈਠੇ ਆਉਟਾ ਨੂੰ ਬਹੁਤ ਚੀਜ਼ਾਂ ਫਿਰ ਉਹ ਹਾਰਟ ਕਰਦੀਆਂ ਸੋ ਪਲੀਜ਼ ਬੇਨਤੀ ਆ ਜਿੱਦਾਂ ਅਸੀਂ ਥੋੜੀ ਅੰਦਰੋਂ ਹੀ ਹੋ ਕੇ ਆਏ ਸੋ ਕਾਫੀ ਬੈਟਰ ਆ ਜੇ ਤੁਸੀਂ ਅਰਦਾਸ ਬੇਨਤੀ ਸਾਰੇ ਰੱਖੋ ਤੁਹਾਡਾ ਵੀ ਬਹੁਤ ਧੰਨਵਾਦ ਸਾਰੇ ਇੱਕ ਖਬਰ ਹੋਰ ਸਾਹਮਣੇ ਆ ਰਹੀ ਸੀ ਜਿਸ ਦੇ ਵਿੱਚ ਕਹਿੰਦੇ ਕਿ ਕਲਾਕਾਰ ਸਾਰੇ ਇਹ ਵੀ ਨਿਰਨੇ ਲੈ ਰਹੇ ਕਿ ਅਗਰ ਕਿਸੇ ਬੈਟਰ ਟਰੀਟਮੈਂਟ ਦੇ ਲਈ ਕਿਸੇ ਹੋਰ ਸਿਟੀ ਤੇ ਲੈ ਕੇ ਜਾਣਾ ਪਵੇ ਤਾਂ 에ਅਰ ਲਿਫਟ ਕਰਾ ਦੇਣਾ ਕੱਲ ਹੀ ਕਿਹਾ ਸੀ ਡਾਕਟਰ ਹਰਸ਼ਬੀਰ ਸਿੰਘ ਢੋਡੀ ਸਾਹਿਬ ਆ ਬਹੁਤ ਕਾਬਿਲ ਡਾਕਟਰ ਆ ਅਸੀਂ ਕੱਲ ਹੀ ਉਹਦੇ ਨਾਲ ਗੱਲ ਕੀਤੀ ਸੀ ਬਟ ਉਹ ਕਹਿ ਰਹੇ ਕਿ ਅਜੇ ਉਹ ਸਟੇਟ ਮਤਲਬ ਹੈ ਨਹੀਂ ਉਹਦੇ ਦੀ ਅਜੇ ਮੈਟ੍ਰੀਕਸ ਹੈ ਏਅਰ ਲਿਫਟ ਕਰਨ ਦੀ ਕੰਡੀਸ਼ਨ ਹਾਂਜੀ ਉਹ ਕਹਿੰਦੇ ਇੱਥੇ ਬਹੁਤ ਬੈਸਟ ਟਰੀਟਮੈਂਟ ਦੇ ਰਿਹਾ ਬਹੁਤ ਕੇਅਰ ਕਰ ਰਹੇ ਆ ਤੇ ਹੁਣ ਵੀ ਡਾਕਟਰ ਸਾਹਿਬ ਆਪ ਆਏ ਸੀ ਜਿਹੜੇ ਬੀਨ ਡਾਕਟਰ ਸਾਹਿਬ ਆਲਰੇਡੀ ਸਾਡਾ ਦੱਸਿਆ ਕਿ ਜਿੱਤਾ ਕੱਲ ਨਾਲ ਉਹ ਕਹਿੰਦੇ ਕਿ ਸਾਡੂ ਵੀ ਗੁੱਡ ਸਾਈਡ ਮਿਲੇ